ਜੈ ਭੋਲੇਨਾਥ, ਜੈ ਮੇਰੇ ਸ਼ੰਕਰ ਬਾਬਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਜ਼ਿਲ੍ਹਾ ਤਰਨਤਾਰਨ ਤੇ ਸ਼ਹਿਰ ਪੱਟੀ, ਜਿੱਦਾਂ ਕਿ ਗੁਰੂ ਘਰ ਦੇ ਵਿੱਚ ਸੱਪ ਆਉਂਦੇ ਸੀ ਬਾਬਾ ਜੀ, ਅੰਦਰ ਤੱਕ ਐਂਟਰ ਹੋ ਜਾਂਦੇ ਸੀ। ਇੱਕ ਆਪਾਂ ਕੱਲ੍ਹ ਫੜਿਆ ਸੀ, ਦੋ ਆਪਾਂ ਅੱਜ ਫੜੇ ਆ। ਬਾਬਾ ਜੀ, ਤੁਸੀਂ ਫੋਨ ਕੀਤਾ ਸੀ? ਕੋਈ ਸੇਵਾ ਮੰਗੀ ਤੁਹਾਡੇ ਕੋਲ? ਰਾਤ ਕਿੰਨੇ ਵਜੇ ਤੱਕ ਤੁਹਾਡੇ ਨਾਲ ਇੱਥੇ ਪਰੇਸ਼ਾਨ ਹੁੰਦੇ ਰਹੇ ਆ? ਵੱਜ ਗਏ ਨਾ? ਇੱਕ ਸੱਪ ਲੱਭਾ, ਦੂਜਾ ਨਹੀਂ ਲੱਭਾ। ਤੁਹਾਨੂੰ ਕਿਹਾ ਦੂਜਾ ਸਵੇਰੇ ਲੱਭ ਦਾਂਗੇ। ਹੁਣ ਤੁਸੀਂ ਦੇਖਿਆ, ਆਪਾਂ ਦੂਜਾ ਸੱਪ ਲੱਭਣ ਆ ਗਏ। ਲੋਕ ਸਾਨੂੰ ਵੀ ਕਮੈਂਟਾਂ 'ਚ ਮਾੜਾ ਬੋਲ ਦਿੰਦੇ ਆਂਦੇ, ਤੁਸੀਂ ਆਪਣੇ ਸੱਪ ਛੱਡ ਕੇ ਫੜਦੇ ਤੇ ਤੁਹਾਨੂੰ ਵਿਊਆਂ ਦਾ ਮਤਲਬ ਆ। ਤੇ ਮੈਨੂੰ ਇਹ ਗੱਲ ਦੱਸੋ, ਮੌਤ ਹੱਥਾਂ 'ਚ ਫੜਦੇ ਆ, ਇਹ ਵਿਊਆਂ ਦਾ ਮਤਲਬ ਤੁਹਾਡਾ? ਰੋਜ਼ ਹੀ ਹੱਥਾਂ 'ਚ ਮੌਤ ਫੜਦੇ ਆ, 2400 ਵੀਡੀਓ ਸਾਡੀ ਔਨ ਰਿਕਾਰਡ ਨੈਟ ਤੇ। ਇਹ ਸਿਰਫ ਵਿਊਆਂ ਕਰਕੇ ਅਸੀਂ ਮੌਤ ਹੱਥਾਂ 'ਚ ਫੜਦੇ ਆ। ਚੱਲ ਕੋਈ ਨਹੀਂ ਮਿੱਤਰਾ, ਤੂੰ ਕਮੈਂਟਾਂ ਦੇ ਵਿੱਚ ਮਾੜਾ ਚੰਗਾ ਤੇ ਬੋਲਦਾ ਨਾ, ਐਉਂ ਆ ਜਾਊਂ ਆ, ਫਲਾਣਾ ਢਮਕਾਣਾ। ਕਾਕਾ, ਕੰਮ ਕਰਕੇ ਵਿਖਾ, ਅਸੀਂ ਤੈਨੂੰ ਵਿਖਾਉਂਦੇ ਆ ਕੰਮ ਕਰਕੇ। ਆ ਵੇਖੀਂ ਹੁਣ।
ਨਾਸਾਂ ਬੰਦ ਕਰ ਦਾਂਗੇ ਉਹਨੂੰ।
ਜੈ ਭੋਲੇਨਾਥ, ਮੇਰੇ ਸ਼ੰਕਰ ਬਾਬਾ, ਸ਼ੰਕਰ ਬਾਬਾ। ਆ ਲੈ, ਆ ਪਾ ਮੂੰਹ 'ਚ ਸੱਪ ਏਦਾਂ। ਕਰ ਇਹਦੇ ਨਾਲ ਏਦਾਂ। ਲਾ ਸੱਪ ਨਾਲ ਜ਼ਬਾਨ ਨਾਲ ਜ਼ਬਾਨ। ਤੇਰੇ ਵਰਗੇ ਆਂਦਾ ਨਾ, ਹੁਣ ਮੈਂ ਗੁਰੂ ਘਰ ਆ, ਮੈਂ ਉਹ ਮਾੜਾ ਸ਼ਬਦ ਨਹੀਂ ਬੋਲਣਾ ਚਾਹੁੰਦਾ। ਤੁਸੀਂ ਕਮੈਂਟਾਂ ਦੇ ਵਿੱਚ ਬਸ ਬੋਲਣ ਹੀ ਜੋਗੇ ਜੇ, ਰੌਲਾ ਹੀ ਪਾਉਣ ਜੋਗੇ ਜੇ। ਉਹ ਤੇ ਕੰਮ ਕਰਕੇ ਵਿਖਾ ਕਿਸੇ ਨੂੰ। ਤੁਸੀਂ ਨਾ ਪੈਸਿਆਂ ਪੂਸਿਆਂ ਦਾ ਕੰਮ ਠੀਕ ਆ, ਪੈਸੇ ਪੂਸੇ ਬਾਬਾ ਜੀ, ਇਹ ਜਾਨਵਰਾਂ ਨਾਲ ਮੇਰਾ ਮੋਹ ਆ, ਇਹ ਮੇਰਾ ਪ੍ਰੇਮ ਆ। ਕੋਈ ਮੇਰੇ ਕਮੈਂਟਾਂ ਨੂੰ ਮਾੜਾ ਚੰਗਾ ਬੋਲਦੇ, ਕੱਪੜਿਆਂ ਨੂੰ ਬੋਲਦੇ, ਅਸੀਂ ਕਦੀ ਪਰੇਸ਼ਾਨ ਹੀ ਨਹੀਂ ਹੁੰਦੇ। ਕੋਈ ਜਿੰਨੂੰ ਮਰਜ਼ੀ ਮੂੰਹ ਚੁੱਕ ਕੇ ਕਮੈਂਟਾਂ 'ਚ ਗਾਲਾਂ ਕੱਢਦੇ, ਮਤਲਬ ਥੋੜ੍ਹੀ ਕਿਸੇ ਨੂੰ ਗਾਲਾਂ ਦਾ। ਤੇ ਬਾਕੀ ਵੀਰ ਜੀ, ਮੇਰਾ ਕੰਮ ਨਹੀਂ ਚੰਗਾ ਲੱਗਦਾ, ਮੇਰੇ ਨਾਲੋਂ ਵਧੀਆ ਵਾਹਿਗੁਰੂ ਕੰਮ ਕਰ ਦੋ। ਕੋਈ ਕੰਮ ਤੇ ਕਰਕੇ ਵਿਖਾਓ। ਬਾਬਾ ਜੀ, ਮੈਂ ਕਦੇ ਕੱਲ੍ਹ ਸੱਪ ਆਪਣਾ ਛੱਡ ਕੇ ਫੜਿਆ ਸੀ? ਤੁਸੀਂ ਮੈਨੂੰ ਕੱਲ੍ਹ ਫੋਨ ਕੀਤਾ, ਮੈਨੂੰ ਤਾਂ ਪਤਾ ਵੀ ਨਹੀਂ ਤੁਹਾਡੇ ਇੱਥੇ ਮਤਲਬ ਗੁਰੂ ਘਰੇ ਸੱਪ ਤੰਗ ਕਰਨ ਡਿਆ। ਇੱਕ ਕੱਲ੍ਹ ਫੜਿਆ, ਦੂਜਾ ਲੱਭਿਆ, ਰਾਤ ਹਨੇਰਾ ਹੋ ਗਿਆ, ਨਹੀਂ ਲੱਭਿਆ। ਕੋਈ ਨਹੀਂ, ਉਹ ਵੀ ਵੇਖਦੇ ਆ ਬਾਬਾ ਜੀ। ਲੋਕੀ ਕਹਿੰਦੇ ਤੂੰ ਆਪਦੇ ਸੱਪ ਛੱਡ ਛੱਡ ਕੇ ਫੜੀ ਜਾਣ ਡਿਆ।
ਕਿਸੇ ਕੋਲ ਟਾਈਮ ਨਹੀਂ ਹੈਗਾ ਭਾਜੀ ਛੱਡ ਕੇ ਫੜਦਾ। 1400, 1500, 2000 ਵੀਡੀਓ ਆ, ਮੈਂ 2000 ਹੀ ਘਰ ਬਦਲ ਲੂੰਗਾ ਲੋਕਾਂ ਦੇ ਘਰ 'ਚ ਛੱਡ ਛੱਡ ਕੇ। ਦੋਸਤੋ, ਵੇਖਦੇ ਆਂ ਕਿ ਦੂਸਰਾ ਨਾਗ ਦੇਵਤਾ ਜੀ ਕਿੱਥੇ ਆ, ਤੇ ਉਹਦੇ ਤੋਂ ਪਹਿਲਾਂ ਆਹ ਪਹਿਲੇ ਸੱਪ ਨੂੰ ਥੋੜ੍ਹਾ ਜਿਹਾ ਸੇਫ ਕਰ ਲਈਏ। ਹਾਂ, ਹਾਂ, ਚੁੱਕ ਚੁੱਕ, ਮੈਂ ਤੇਰੇ ਗਾੜੀ ਆ। ਓਕਾ ਬਾਬਾ ਜੀ, ਕਮੈਂਟਾਂ 'ਚ ਬਹੁਤ ਕੁੱਤੇ ਭੌਂਕਦੇ ਆ ਮੈਨੂੰ।
ਮੈਂ ਨਾ ਉਹਨਾਂ ਦੀ ਬੰਦ ਕਰ ਦਾਂਗੇ।
ਕਮੈਂਟਾਂ ਦੇ ਵਿੱਚ ਮੇਰੇ ਲੀੜਿਆਂ ਨੂੰ, ਮੇਰੇ ਕੱਪੜਿਆਂ ਨੂੰ ਆਂਹਦੇ, ਤੂੰ ਆਪ ਸੱਪ ਛੱਡ ਕੇ ਲੋਕਾਂ ਨੂੰ ਪੈਸੇ ਦੇ ਕੇ ਲੋਕਾਂ ਦੇ ਘਰ 'ਚ ਕੱਢ ਕੇ ਫੜਦਾ ਵਾ। ਤਿੰਨ ਫੜੇ ਆ ਨਾ ਬਾਬਾ ਜੀ, ਇੱਕ ਕੱਲ੍ਹ ਫੜਿਆ, ਇੱਕ ਅੱਜ ਫੜਿਆ ਤੇ ਹੁਣ ਲੱਭਣ ਡਏ ਆ। ਤੁਸੀਂ ਮੈਨੂੰ ਦੱਸ ਦਿਓ, ਤੁਹਾਡੇ ਕੋਲ ਕੋਈ ਮਾਇਆ ਮੰਗੀ ਆਪਾਂ? ਦਿੱਤਾ ਖੁਸ਼ੀ ਨਾਲ। ਤੇ ਬਾਬਾ ਜੀ, ਜੇ ਏਡਾ ਵਧੀਆ ਕੰਮ ਕਰਕੇ ਵੀ ਲੋਕ ਸਾਨੂੰ ਕਮੈਂਟਾਂ 'ਚ ਗਾਲਾਂ ਕੱਢਣ ਤੇ ਮਾੜੀ ਗੱਲ ਹੈ ਨਾ।
ਖੁਸ਼ੀ ਨਾਲ ਬਾਬੇ ਸਭ ਕੁਝ ਦੇ ਦਿੰਦੇ।
ਕਿੱਥੇ?
ਬਾਬਾ, ਆਵੇ, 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 ਆ ਜੀ, ਆ ਜੀ। ਆਵੇ, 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 ਆਵੇ। ਆ ਦੇਖੋ। ਇਹ ਆ ਰੋਡ, ਆਵੇ, ਆ।
ਪਰ੍ਹਾਂ ਹੋ ਜਾ, ਤੂੰ ਨਾ ਕਰ।
ਆ ਜੀ। ਆ ਜੀ।
ਜੈ ਭੋਲੇਨਾਥ। ਸੱਚੇ ਪਾਤਸ਼ਾਹ ਵਾਹਿਗੁਰੂ, ਕਿਰਪਾ ਕਰਿਓ, ਕੁੱਲ ਦਾ ਭਲਾ ਕਰਿਓ। ਸਾਡਾ ਵੀ ਬੜਾ ਰਿਸਕੀ ਕੰਮ ਜੇ, ਤੇ ਕਿਸੇ ਦੇ ਪੈਰਾਂ ਪਿੱਛੇ ਸਾਡਾ ਵੀ ਭਲਾ ਕਰਿਓ। ਜੈ ਭੋਲੇਨਾਥ, ਜੈ ਮੇਰੇ ਸ਼ੰਕਰ ਬਾਬਾ, ਜੈ ਮੇਰੇ ਮਹਾਦੇਵ। ਆ ਲਓ। ਬਾਬਾ ਜੀ, ਏਡਾ ਵਧੀਆ ਕੰਮ ਕਰਦੇ ਆ, ਪਹਿਲੇ ਫੋਨ ਤੇ ਪੂਰੇ ਜ਼ਿਲ੍ਹੇ ਦੀ ਸੇਵਾ 'ਚ ਹਾਜ਼ਰ ਹੋ ਜਾਈਦਾ। ਫੇਰ ਵੀ ਲੋਕ ਸਾਡੇ ਕਮੈਂਟਾਂ ਤੇ ਸਾਨੂੰ ਮਾੜਾ ਚੰਗਾ ਬੋਲਣ। ਰਾਤ 10 ਵਜੇ ਤੱਕ ਸੱਪ ਲੱਭਿਆ।
ਉਹ ਤੇਰੇ ਗੁਣ ਗਾਉਂਦੇ ਈ। ਅਸੀਂ ਤੇ ਗੁਰੂ ਘਰ ਹੀ ਆਵੇ, ਸੰਗਤ ਦੇ ਬੱਚੇ ਆ ਛੋਟੇ ਛੋਟੇ।
ਦੋਸਤੋ, ਜਿੱਦਾਂ ਕਿ ਆਹ ਦੇਖੋ ਇੱਧਰ ਮਾਰ ਕੇ, ਆਹ ਹਾਲ ਆ ਮਹਾਰਾਜ ਦਾ, ਇੱਕ ਗੁਰੂ ਘਰ ਆ, ਇਹ ਹਾਲ ਦੇ ਅੰਦਰ ਤੱਕ ਵੜ ਜਾਂਦੇ ਹੁੰਦੇ। ਇਹ ਤਿੰਨ ਸੱਪ ਸੀ ਦੋਸਤੋ, ਇੱਕ ਸੱਪ ਤੇ ਕੱਲ੍ਹ ਲੱਭ ਗਿਆ ਤੇ ਦੋ ਲੱਭਦਿਆਂ ਬਾਬਾ ਜੀ 9-10 ਵੱਜ ਗਏ, ਨਹੀਂ ਲੱਭੇ।
ਦੋ ਲੱਭੇ ਹੋਣਾ।
ਦੋ ਹੁਣ ਤੁਹਾਡੇ ਸਾਹਮਣੇ ਆਣ ਕੇ ਤੁਸੀਂ ਦੇਖਿਆ ਤੁਹਾਡੀ ਪਹਿਲੀ ਰਿੰਗ 'ਚ।
ਆਵੇ ਸਾਰੇ ਸਿੰਘਾਂ ਨੇ ਨਾਲ ਫੜ ਕੇ ਫੜਾਇਆ ਵਾ। ਦੋ ਹੁਣ ਫੜੇ ਆ।
ਤੇ ਜੇ ਕਿਤੇ ਗੁਰੂ ਘਰ ਦਾ ਕੰਮ ਆ, ਜੇ ਕਿਤੇ ਤੁਹਾਨੂੰ ਗਾਂਹ ਵੀ ਮੁਸ਼ਕਲ ਆਉਂਦੀ ਆ, ਤੁਸੀਂ ਮੇਰਾ ਨੰਬਰ ਸੇਵ ਕਰੋ।
ਕਿਉਂ ਵੀਰ ਜੀ, ਇੱਕ ਇਹਦਾ ਪਤਾ ਲੱਗਦਾ ਵਾ ਵੀ ਸੱਪ ਕਿਹੜਾ, ਸੱਪਣੀ ਕਿਹੜੀ, ਇਹ ਚੀਜ਼ ਦਾ ਪਤਾ ਲੱਗਦਾ?
ਬਿਲਕੁਲ ਲੱਗਦਾ ਸਰ।
ਇਹ ਹੁਣ ਇਹਨਾਂ 'ਚ ਆਪਾਂ ਕਿਹੜੀ ਸੱਪਣੀ ਆ?
ਪਤਾ ਗੱਲ ਕੀ, ਜਿਹੜੇ ਬੰਦੇ ਨੇ ਇਹ ਚੀਜ਼ਾਂ ਦਾ ਅੰਦਾਜ਼ਾ ਲਾਉਣਾ ਵਾ, ਉਹਦੀ ਸੱਪਾਂ ਦੇ ਕੰਮ 'ਚ ਪੜ੍ਹਾਈ ਬੜੀ ਲੈਵਲ ਤੱਕ ਚਾਹੀਦੀ ਹੈ। ਇਹ ਨਹੀਂ ਕਿ ਜਿਹੜੇ ਮਰਜ਼ੀ ਜੋਗੀ ਨੇ ਕੱਪੜੇ ਪਾ ਲਏ ਆ, ਬੀਨ ਫੜ ਲਈ ਆ, ਮੰਗਣਾ ਸ਼ੁਰੂ ਕਰਤਾ, ਉਹਨੂੰ ਇਹ ਸੱਪਾਂ ਦੀ ਨੌਲੇਜ ਆ। ਅੱਜ ਦੀ ਡੇਟ ਦੇ ਵਿੱਚ ਮੰਗਣ ਵਾਲੇ ਬੜੇ ਆ ਜੋਗੀ, ਪਰ ਸੱਪ ਫੜਨ ਵਾਲਾ ਕੋਈ ਕੋਈ ਰਹਿ ਗਿਆ ਵਾ। ਹੁਣ ਕੱਪੜੇ ਆ ਮੁੰਡਾ ਪਾ ਲੇ, ਆ ਮੇਰੇ ਨਾਲ ਦਾ ਪਾ ਲੇ, ਉਹ ਪਾ ਲੇ, ਵੇਖਣ ਨੂੰ ਜੋਗੀ ਲੱਗਦਾ।
ਜੋਗੀ ਲੱਗਦਾ ਨਾ? ਪਰ ਬਾਬਾ ਜੀ, ਫੜਨ ਵਾਲੇ ਬਹੁਤ ਘੱਟ ਰਹਿ ਗਏ, ਜੋਗੀਆਂ ਦੇ ਆਪਣੇ ਮੁੰਡੇ ਛੁੱਟ ਗਏ ਆ।
ਉਹ ਫੜੇ ਸੱਦਿਆ ਆਵੇ ਕਾ ਤੇ ਕਾਵੇ ਇਹ ਕਰਦੀ ਆਵੇ।
ਸਦੇ ਭਾਜੀ, ਇੱਕ ਕੱਲ੍ਹ ਹੀ ਤੇ ਦੋ ਅੱਜ ਹੀ।
ਆਵੇ ਇੱਟਾਂ ਚ ਦੋ ਕਢਾਏ।
ਦੋਸਤੋ, ਬਾਬਾ ਜੀ, ਕਿਸੇ ਦੇ ਟਾਈਫਾਇਡ ਨਾਲ ਠੀਕ ਹੁੰਦਾ ਏ, ਕਿਸੇ ਦੇ ਦਾੜ੍ਹ 'ਚ ਕਿੰਨੀ ਮਰਜ਼ੀ ਦਰਦ ਹੁੰਦੀ ਏ, ਬਹੁਤ ਚੀਜ਼ਾਂ ਦੀ ਅਸੀਂ ਦੇਸੀ ਦਵਾਈ ਕਰਦੇ, ਪਰ ਜ਼ਿੰਦਗੀ ਸਾਡੀ ਇਮਾਨਦਾਰੀ ਵਾਲੀ ਆ।
ਇੱਕ ਕੱਲ੍ਹ ਕਢਾਇਆ ਜੀ।
ਇਮਾਨਦਾਰੀ ਵਾਲੀ ਕਿਉਂ ਆ? ਵੀ ਅਸੀਂ ਹਮੇਸ਼ਾ ਮੌਤ ਹੱਥਾਂ 'ਚ ਫੜਦੇ ਆ।
ਹਾਂ, ਇਸ ਤਰ੍ਹਾਂ ਹੀ ਆ ਵੀ ਆਵੇ ਕੱਲ੍ਹ ਤੁਸੀਂ ਫੜਿਆ ਸੀ ਇੱਕ, ਦੋ ਹੁਣ ਫੜੇ ਆ।
ਵੀ ਮੌਤ ਹੱਥਾਂ 'ਚ ਫੜਦੇ, ਕਮੈਂਟਾਂ 'ਚ ਕਿਹੜੀ ਗੱਲ ਆ?
ਕਮੈਂਟ ਦੀ
ਕੋਈ ਜੋ ਮਰਜ਼ੀ ਭੌਂਕਦੇ, ਅਸੀਂ ਟੈਨਸ਼ਨ ਹੀ ਨਹੀਂ ਲੈਂਦੇ। ਵੇ ਹੁਣ ਤੇ ਕੱਲ੍ਹ ਵੀ ਪੁੱਛਦੇ ਵੀ ਜੋਗੀ, ਇਹ ਕੀ ਚੀਜ਼ ਆ ਤੇਰੇ ਕੋਲ? ਬਸ ਇਹ ਚੀਜ਼ ਚੂਜ ਕੀ ਆ ਜੀ, ਬਾਬੇ ਦੀ ਸੇਵਾ ਸੁਵਾ ਕਰੀ ਜਾਈਦੀ ਆ ਨਾਗ ਦੇਵਤੇ ਦੀ। ਇਹ ਕੋਈ ਓਹਰੇ ਕਰਮ ਆ ਜੀ, ਕੋਈ ਪਿਛਲੇ ਜਨਮ ਦਾ, ਕੋਈ ਸਾਡੀ ਕੋਈ ਕਰਨੀ ਭਗਤੀ ਐ, ਇਸ ਜਨਮ ਦੇ ਵਿੱਚ ਤਾਂ ਹੋਈ ਨਹੀਂ।
ਜੀ ਵੇਖੋ, ਬੰਦਾ ਡਰਦਾ ਤੇ ਤੁਸੀਂ ਕੱਲ੍ਹ ਹੀ ਇੱਕ ਫੜਿਆ, ਦੋ ਹੁਣ ਫੜੇ ਹੋਏ, ਇੱਕ ਆਵੇ ਅੱਜ ਪਾਇਆ।
ਦੋਸਤੋ, ਲਾਈਕ, ਸ਼ੇਅਰ, ਕਮੈਂਟ ਕਰੋ। ਬਾਬਾ ਜੀ, ਇਹੋ ਸੱਪ ਹੀ ਗੁਰੂ ਘਰੇ ਆਪਾਂ ਨੂੰ ਤੰਗ ਕਰਦੇ ਸੀ।
ਇਹੋ ਕਰਦੇ।
ਤਿੰਨ ਹੀ।
ਆ ਤਿੰਨ ਹੀ, ਇੱਕ ਕੱਲ੍ਹ ਫੜਿਆ।
ਇੱਕ ਕੱਲ੍ਹ ਫੜਿਆ ਤੇ ਦੋ ਅੱਜ ਫੜੇ। ਸੱਚੇ ਪਾਤਸ਼ਾਹ ਵਾਹਿਗੁਰੂ ਕਰਕੇ ਮੇਰੀ ਵੀ ਅਰਦਾਸ ਬੇਨਤੀ ਕਰਿਓ, ਮੇਰੇ ਕੋਲ ਘਰ ਨਹੀਂ ਆਪਣਾ ਹੈਗਾ। ਤੇ ਬਾਬੇ ਗਾੜੀ ਮੇਰੇ ਨਾਂ ਦੀ ਵੀ ਅਰਦਾਸ ਬੇਨਤੀ ਕਰਿਓ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਮੈਨੂੰ ਘਰ ਆਪਣਾ ਦਵੇ, ਮੈਂ ਵੀ ਆਪਣੇ ਕਿਤੇ ਘਰ ਜੋਗਾ ਹੋਵਾਂ।
ਜਿਹੜੇ ਇਹਦੇ ਉੱਤੇ ਨਿਸ਼ਾਨ ਆ, ਕਾਹਦਾ ਹੋਊਗਾ?
ਇਹ ਜਦੋਂ ਬਾਲਣ ਬੂਲਣ ਚ ਲੰਘੇ ਨਾ, ਮਾੜੀ ਜਿਹੀ ਦੱਬ ਲੱਗ ਗਈ ਇਹਨੂੰ।
ਅੱਛਾ। ਹਾਂ। ਸਹੀ ਗੱਲ ਹੈ ਵੀ ਕੋਈ ਇਹਨੇ ਇਹਦਾ ਦੰਦ ਨਹੀਂ ਭੰਨਿਆ, ਕੋਈ ਇਹਨੇ ਲੈਣਾ ਦੇਣਾ ਨਹੀਂ, ਸਾਡੇ ਹੁੰਦੇ ਇਸ ਤਰ੍ਹਾਂ ਫੜੇ ਆ ਸਾਰੇ ਮੁੰਡੇ ਸਾਹਮਣੇ।
ਪਰ ਬਾਬਾ ਜੀ, ਕਮੈਂਟਾਂ 'ਚ ਲੋਕ ਮੈਨੂੰ ਵੀ ਮਾੜਾ ਬੜਾ ਬੋਲਦੇ, ਮੈਂ ਕਰਾਂ?
ਮਾੜੀ ਗੱਲ ਆ, ਮਾੜੀ ਜਿਹੜਾ ਕਮੈਂਟਾਂ 'ਚ ਬੋਲਦਾ ਨਾ, ਮਾੜੀ ਗੱਲ।
ਆਂਹਦੇ ਤੁਸੀਂ ਆਪਣੇ ਸੱਪ ਛੱਡ ਛੱਡ ਕੇ ਵੀਡੀਓ ਬਣਾਈ ਜਾਂਦੇ ਜੇ।
ਕਿੱਥੇ ਸੱਪ ਅਸੀਂ ਕੱਲ੍ਹ ਤੈਨੂੰ ਫੜਾਇਆ ਆ, ਦੋ ਹੁਣ ਸਾਡੇ ਅੱਖਾਂ ਦੇ ਸਾਹਮਣੇ ਸਾਰੇ ਮੁਲਕ ਦੇ ਦਿਨੇ ਫੜੇ ਆ ਤੇ।
ਇੱਕ ਬਾਬਾ ਜੀ ਹੁਣ ਕਿਸੇ ਦੇ ਘਰੋਂ ਕੱਢ ਗਏ, ਜਦੋਂ ਤੁਹਾਡਾ ਫੋਨ ਆਇਆ ਨਾ, ਉਦੋਂ ਕਿਸੇ ਦੇ ਘਰੋਂ ਸੱਪ ਕੱਢਣ ਡਏ ਸੀ। ਇੱਕ ਪਰਸੋਂ ਰਾਤ 11, 12, 1 ਵਜੇ ਕੱਢਿਆ ਸੀ। 24 ਘੰਟੇ ਲੋਕਾਂ ਦੀ ਸੇਵਾ 'ਚ ਹਾਜ਼ਰ ਰਹਿੰਦੇ ਆ। ਆ ਵੀ ਮਿੱਤਰ ਪਿਆਰੇ ਆ ਹੀ ਉਦੋਂ ਉਦਾਂ ਟੱਚ ਕਰਦਾ ਹਾਂ।
ਆ ਵੇਖ ਲਾ।
ਕੁੱਟਣਾ ਨਹੀਂ, ਕੁੱਟਣਾ ਨਹੀਂ, ਕੁੱਟਣਾ ਨਹੀਂ, ਕੁੱਟਣਾ ਨਹੀਂ, ਕੁੱਟਣਾ ਨਹੀਂ, ਉਦਾਂ ਤੁਸੀਂ ਟੱਚ ਕਰ ਲਓ। ਕੁੱਟਿਓ ਨਾ, ਕੁੱਟਿਓ ਨਾ ਇਹਨੂੰ, ਏਦਾਂ ਨਾ ਨੱਪਿਓ ਨਾ।
ਇਸ ਤਰ੍ਹਾਂ ਹੀ ਫੜ ਲੈ ਗੁਰੂਆ, ਮੈਂ ਅੱਧਾ ਘੰਟਾ ਹੋ ਗਿਆ ਜੀ। ਨਾਗ ਵੇਖ ਲੈ, ਨਾਗ ਨੂੰ।
ਉਹ ਮੈਂ ਤਦੇ ਫੜ ਕੇ ਵੇਖਣ ਡਿਆ ਨਾ।
ਓਏ ਸੱਪ ਸੁੱਪ ਕੋਈ ਹਊਆ ਨਹੀਂ ਹੁੰਦੇ, ਇਹ ਡਰ ਹੀ ਆ ਸਿਰਫ ਲੋਕਾਂ ਨੂੰ।
ਹਾਂਜੀ, ਹਾਂਜੀ।
ਕਿਹੜੀ ਪੂਛ? ਕਿਹੜੀ? ਨਹੀਂ, ਨਹੀਂ, ਨਹੀਂ। ਆ ਨਹੀਂ, ਨਹੀਂ, ਨਹੀਂ।
ਇਹਦਾ YouTube ਤੇ ਨੰਬਰ ਕੱਢ।
ਦੋਸਤੋ, ਇਹ YouTube ਤੇ ਵੀਡੀਓ ਸਨੇਕਮੈਨ ਪੰਜਾਬ ਤੇ ਦੇਖ ਰਹੇ ਜੇ, ਤੇ ਨੰਬਰ ਹੈਗਾ ਜੇ 9592996335। ਲਾਈਕ, ਸ਼ੇਅਰ, ਕਮੈਂਟ ਕਰੋ। ਕਮੈਂਟਾਂ 'ਚ ਮਾੜਾ ਨਾ ਬੋਲੋ, ਬਾਕੀ ਕਿਤੇ ਲੋੜ ਆ ਤੇ ਯਾਦ ਕਰੋ।